ਲੱਗਦਾ ਵੀ ਕੁਝ ਫਿਲਮਾਂ 'ਚ ਹਰੀਸ਼ ਵਰਮੇ ਦਾ ਮਿਸਯੂਜ਼ ਹੋਇਆ।
ਫਿਰ ਇਹ ਸਲਾਹ ਦੇਈਦੀ ਉਹਨਾਂ ਨੂੰ ਕਿ ਅੱਛਾ ਸਿਨੇਮਾ ਬਣਾਇਆ ਜਾਵੇ, ਅੱਛੀਆਂ ਸਕ੍ਰਿਪਟਾਂ 'ਤੇ ਕੰਮ ਕੀਤਾ ਜਾਵੇ, ਤਾਂ ਕਿ ਅਸੀਂ ਕੁਛ ਕੰਟਰੀਬਿਊਸ਼ਨ ਆਪਣਾ ਐਜ਼ ਫਿਲਮ ਮੇਕਰਸ ਪਾ ਸਕੀਏ, ਬਈ ਐਜ਼ ਕਲਾਕਾਰ ਪਾ ਸਕੀਏ। ਇਹੋ ਜਿਹੀ ਫਿਲਮ ਹੈ ਜਿਹੜੀ ਸਾਨੂੰ ਸਾਰਿਆਂ ਨੂੰ ਐਂ ਲੱਗਣਾ ਕਿ ਇਹ ਸਾਡੀ ਕਹਾਣੀ ਹੈ, ਇਹਦੇ ਕਿਰਦਾਰ ਸਾਡੇ ਘਰਾਂ ਦੇ ਕਿਰਦਾਰ ਨੇ। ਸੋ ਇਹ ਬਹੁਤ ਵੱਡਾ ਕਾਰਨ ਸੀ ਕਿ ਇਸ ਫਿਲਮ ਨੂੰ ਮੈਂ ਜਿਹੜਾ ਚੁਣਿਆ।
ਤਾਂ ਤੁਸੀਂ ਸ਼ਾਹਿਦ ਕਪੂਰ ਵਰਗੇ ਵੀ ਲੱਗਦੇ ਹੋ। ਲੁੱਕ ਤੁਹਾਡੀ ਥੋੜੀ ਥੋੜੀ ਮੈਂ ਅੱਜ ਦੇਖ ਕੇ ਆਇਆ, ਇਮੇਜਿਨ ਜਿਹਾ ਕਰਕੇ ਆਇਆ, ਭੁਲੇਖਾ ਜਿਹਾ ਪਾਉਂਦੇ ਹੋ।
ਫਿਰ ਮੈਨੂੰ ਲੱਗਦਾ ਤਾਂ ਹੀ ਪੰਕਜ ਸਰ ਮੈਨੂੰ ਹਮੇਸ਼ਾ ਕਹਿੰਦੇ ਰਹੇ ਮੈਨੂੰ ਵਧੀਆ ਵਧੀਆ ਵਧੀਆ।
ਅੱਛਾ, ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਇੱਕ ਨਵੀਂ ਫਿਲਮ ਦੀ ਅਨਾਉਂਸਮੈਂਟ ਹੋਈ ਹੈ ਅੱਜ, ਪੋਸਟਰ ਰਿਲੀਜ਼ਿੰਗ ਹੋਇਆ ਰਾਵੀ ਦੇ ਕੰਡੇ, ਤੇ ਨਾਲ ਸਾਡੇ ਨੇ one and only Harish Verma ਬਾਈ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਤੁਹਾਨੂੰ ਦੇਖ ਕੇ ਪਹਿਲਾਂ ਤਾਂ ਸਾਨੂੰ ਐਨਰਜੀ ਆਈ ਹੈ ਕਿ ਦੁਬਾਰਾ ਤੁਹਾਡੀ ਵਾਪਸੀ, ਸਾਰੇ ਬਹੁਤ ਵੇਟ ਕਰਦੇ ਸੀ, ਕਿੱਥੇ ਖੋ ਜਾਂਦੇ ਹੋ?
ਹਾਂ, ਨਹੀਂ, ਮੈਂ ਵਧੀਆ ਸਕ੍ਰਿਪਟ ਤੇ ਕਰਕੇ ਹੀ ਥੋੜ੍ਹਾ ਜਿਹਾ ਗੈਪ ਲੈ ਰਿਹਾ ਸੀਗਾ। ਹੁਣ ਇਹ ਸਕ੍ਰਿਪਟ ਬਹੁਤ ਵਧੀਆ, ਰਾਵੀ ਦੇ ਕੰਡੇ।
ਹੂੰ ਅੱਛਾ, ਫਿਲਮ ਦੇ ਬਾਰੇ ਜੇ ਥੋੜਾ ਜਿਹਾ ਦੱਸਣਾ ਚਾਹੋ, ਰਾਵੀ ਦੇ ਕੰਡੇ, ਸਾਨੂੰ ਤਾਂ ਐਂ ਲੱਗਦਾ ਵੀ ਪਾਣੀ ਦੇ ਕਿਨਾਰੇ ਜੇ ਕੋਈ ਗੱਲ ਹੋਣੀ ਹੈ, ਜੇ ਥੋੜੇ ਜਿਹੇ ਹਲਕੇ ਸ਼ਬਦਾਂ 'ਚ ਦੱਸਣਾ।
ਆ ਰਾਵੀ ਦੇ ਕੰਡੇ ਫਿਲਮ ਜਿਵੇਂ ਪਹਿਲਾਂ ਮੈਂ ਇਹਦੇ ਬਾਰੇ ਦੱਸ ਦਿੰਦਾ ਬਈ ਕਿਹਨੇ ਲਿਖੀ ਹੈ। ਇਹ ਲਿਖੀ ਹੈ ਜੀ ਜਸ ਗਰੇਵਾਲ ਹੋਰਾਂ ਨੇ। ਆਪਾਂ ਸਾਰੇ ਜਾਣਦੇ ਹਾਂ ਉਹਨਾਂ ਦੀਆਂ ਫਿਲਮਾਂ, ਆਪਾਂ ਰੱਬ ਦਾ ਰੇਡੀਓ ਵਨ ਟੂ ਦੇਖੀਆਂ ਨੇ, ਸਰਦਾਰ ਮੁਹੰਮਦ ਦੇਖੀ ਹੈ। ਉਹ ਬਹੁਤ ਕਮਾਲ ਦਾ ਲਿਖਦੇ ਨੇ। ਬੰਬੂ ਕਾਟ ਉਹਨਾਂ ਨੇ ਲਿਖੀ ਹੈ, ਉਹਨਾਂ ਦੀ ਲਿਖੀ ਹੋਈ ਹੈ। ਹੈਰੀ ਭੱਟੀ ਡਾਇਰੈਕਟਰ ਨੇ ਇਸ ਫਿਲਮ ਦੇ, ਤਾਂ ਰੱਬ ਦਾ ਰੇਡੀਓ ਉਹਨਾਂ ਨੇ ਬਣਾਈ ਸੀਗੀ। ਬੜੇ ਮਤਲਬ ਇਹ ਬੈਸਟ ਲੋਕਾਂ ਨੇ ਬਣਾਈ ਹੈ ਫਿਲਮ। ਇਹ ਇੱਕ ਇਹ ਜਿਹੜੀ ਫਿਲਮ ਹੈ ਬੜੀ ਬੜੀ ਇਹੋ ਜਿਹੀ ਫਿਲਮ ਹੈ ਜਿਹੜੀ ਸਾਨੂੰ ਸਾਰਿਆਂ ਨੂੰ ਐਂ ਲੱਗਣਾ ਕਿ ਇਹ ਸਾਡੀ ਕਹਾਣੀ ਹੈ, ਇਹਦੇ ਕਿਰਦਾਰ ਸਾਡੇ ਘਰਾਂ ਦੇ ਕਿਰਦਾਰ ਨੇ। ਸੋ ਇਹ ਬਹੁਤ ਵੱਡਾ ਕਾਰਨ ਸੀ ਕਿ ਇਸ ਫਿਲਮ ਨੂੰ ਮੈਂ ਜਿਹੜਾ ਚੁਣਿਆ, ਤੇ ਇਸ ਫਿਲਮ 'ਚ ਜਿਹੜਾ ਮੇਰਾ ਕਿਰਦਾਰ ਹੈ, ਉਹ ਕਿਰਦਾਰ ਮੇਰੇ ਬਾਕੀ ਫਿਲਮਾਂ ਨਾਲੋਂ ਮੇਰੀਆਂ ਨਾਲੋਂ ਬਹੁਤ ਡਿਫਰੈਂਟ ਹੈ, ਉਹਨੂੰ ਕਰਕੇ ਬਹੁਤ ਸਵਾਦ ਆਇਆ।
ਅੱਛਾ, ਕਿਵੇਂ ਜੇ ਸੋਚਦੇ ਹੁੰਦੇ ਹੋ ਜਦੋਂ ਫਿਲਮ ਕੋਈ ਆਉਂਦੀ ਹੈ ਤੁਹਾਡੇ ਤੱਕ, ਇਹ ਫਿਲਮ ਦੀ ਸਕ੍ਰਿਪਟ ਆਈ, ਕਿਉਂਕਿ ਮੈਨੂੰ ਜੋ ਪਤਾ ਲੱਗਿਆ ਕਿ ਤੁਸੀਂ ਬਹੁਤ ਟਾਈਮ ਲਾ ਦਿੰਦੇ ਹੋ, ਬਹੁਤ ਸਾਰੇ ਲੋਕ ਤੁਹਾਡੇ ਨਾਲ ਇਸ ਲਈ ਨਾਰਾਜ਼ ਵੀ ਹੋ ਜਾਂਦੇ ਨੇ ਕਿ ਹਰੀਸ਼ ਵਰਮਾ ਜਵਾਬ ਨਹੀਂ ਦਿੰਦਾ, ਤਾਂ ਇਹਨਾਂ ਨੂੰ ਜਵਾਬ ਦਿੱਤਾ ਸੀ ਟਾਈਮ ਸਿਰ?
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਕਿ ਮੈਂ ਜਵਾਬ ਨਹੀਂ ਦਿੰਦਾ ਸਾਰਿਆਂ ਨੂੰ, ਮੈਂ ਜਵਾਬ ਦੇ ਦਿੰਦਾ, ਜਵਾਬ ਮੈਂ ਪਹਿਲਾਂ ਦਿੰਦਾ। ਐਕਚੁਅਲੀ ਗੱਲ ਸਿਰਫ ਇੰਨੀ ਹੈ ਕਿ ਜੇ ਚੰਗੀ ਸਕ੍ਰਿਪਟ ਹੋਊਗੀ ਨਾ, ਫਿਰ ਤਾਂ ਹਰ ਕਲਾਕਾਰ ਭੱਜ ਕੇ ਕਰੂਗਾ। ਉਹਨੂੰ ਇਹੀ ਚਾਹੀਦਾ ਹੁੰਦਾ ਚੰਗੀ ਸਕ੍ਰਿਪਟ ਹੋਵੇ, ਚੰਗੇ ਕਿਰਦਾਰ ਹੋਣ। ਪਰ ਜੇ ਚੰਗੀ ਸਕ੍ਰਿਪਟ ਨਹੀਂ ਹੋਊਗੀ, ਉਹਦੇ ਨਾਲ ਜਦੋਂ ਕਲਾਕਾਰ ਨੂੰ ਪਤਾ ਲੱਗਦਾ ਮੇਰਾ ਵੀ ਨੁਕਸਾਨ ਹੈ, ਸਾਹਮਣੇ ਵਾਲੇ ਦਾ ਵੀ ਨੁਕਸਾਨ ਹੈ, ਅਸੀਂ ਕੋਈ ਯੋਗਦਾਨ ਵੀ ਨਹੀਂ ਪਾ ਸਕਾਂਗੇ, ਫਿਰ ਉਹਨਾਂ ਨੂੰ ਹਮੇਸ਼ਾ ਇਹੀ ਸਲਾਹ
ਨਹੀਂ ਲੱਗਦਾ ਲੱਗਦਾ ਵੀ ਕੁਝ ਫਿਲਮਾਂ 'ਚ ਹਰੀਸ਼ ਵਰਮੇ ਦਾ ਮਿਸਯੂਜ਼ ਹੋਇਆ?
ਫਿਰ ਇਹੀ ਸਲਾਹ ਦੇਈਦੀ ਉਹਨਾਂ ਨੂੰ ਕਿ ਅੱਛਾ ਸਿਨੇਮਾ ਬਣਾਇਆ ਜਾਵੇ, ਅੱਛੀਆਂ ਸਕ੍ਰਿਪਟਾਂ 'ਤੇ ਕੰਮ ਕੀਤਾ ਜਾਵੇ, ਤਾਂ ਕਿ ਅਸੀਂ ਕੁਛ ਕੰਟਰੀਬਿਊਸ਼ਨ ਆਪਣਾ ਐਜ਼ ਫਿਲਮ ਮੇਕਰਸ ਪਾ ਸਕੀਏ, ਬਈ ਐਜ਼ ਕਲਾਕਾਰ ਪਾ ਸਕੀਏ, ਜਿਹੜਾ ਕਿ ਬਹੁਤ ਜ਼ਰੂਰੀ ਹੈ।
ਹੂੰ ਠੀਕ ਹੈ। ਪਰ ਇਸ ਵਾਰੀ ਦਰਸ਼ਕਾਂ ਨੂੰ ਤੁਹਾਡੀ ਜਿਹੜੀ ਹੀਰੋਇਨ ਆ ਉਹਦੇ ਬਾਰੇ ਦੱਸਣਾ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਵੀ ਜਿੱਥੇ ਹਰੀਸ਼ ਵਰਮਾ ਤਾਂ ਉੱਥੇ ਸਿੰਮੀ ਚਹਿਲ ਦੀ ਜੋੜੀ ਲਾਜ਼ਮੀ ਹੈ।
ਅੱਛਾ, ਨਹੀਂ, ਇਸ ਫਿਲਮ 'ਚ ਮੇਰੇ ਓਪੋਜ਼ਿਟ ਜਿਨ੍ਹਾਂ ਨੇ ਕੀਤਾ ਉਹਨਾਂ ਦਾ ਅਰਵਿੰਦਰ ਹੈ।
ਉਹਨਾਂ ਨੇ ਜਸ ਗਰੇਵਾਲ ਦੀ ਹੀ ਇੱਕ ਫਿਲਮ ਕੀਤੀ ਹੈ ਰੌਣਕ, ਜਿਹੜੀ ਕਿ ਰਿਲੀਜ਼ ਹੋਊਗੀ। ਤੇ ਬਹੁਤ ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ, ਉਹਨਾਂ ਨਾਲ ਕੰਮ ਕਰਕੇ ਬੜਾ ਅੱਛਾ ਲੱਗਾ। ਤੇ ਪੰਕਜ ਸਰ ਹੋਰਾਂ ਨਾਲ ਮੈਂ ਕੰਮ ਕੀਤਾ ਹੈ, ਮੇਰੀ ਜ਼ਿੰਦਗੀ ਦੀ ਉਪਲਬਧੀ ਹੈ ਐਜ਼ ਐਨ ਐਕਟਰ, ਹੁਣ ਤੱਕ ਦੇ ਸਫ਼ਰ ਦੀ ਉਪਲਬਧੀ ਹੈ ਬਈ ਉਹਨਾਂ ਨਾਲ ਮੌਕਾ ਮਿਲਿਆ ਕੰਮ ਕਰਨ ਦਾ। ਮੈਨੂੰ ਇਹ ਲੱਗਦਾ ਕਿ ਕਿਸੇ ਵੀ ਕਲਾਕਾਰ ਲਈ ਜਿਹੜਾ ਬੇਸਿਕਲੀ ਐਕਟਰ ਹੈ, ਉਹਦੇ ਲਈ ਇਹ ਇੱਕ ਕਿਸੇ ਵੱਡੇ ਅਵਾਰਡ ਤੋਂ ਘੱਟ ਨਹੀਂ, ਇੱਕ ਐਡੇ ਵੱਡੇ ਕਲਾਕਾਰ ਦੇ ਨਾਲ ਕੰਮ ਕਰਨਾ, ਸਕਰੀਨ ਸਾਂਝੀ ਕਰਨਾ।
ਅੱਛਾ, ਵੈਸੇ ਜੇ ਕਿਹਾ ਜਾਵੇ ਤਾਂ ਤੁਸੀਂ ਸ਼ਾਹਿਦ ਕਪੂਰ ਵਰਗੇ ਵੀ ਲੱਗਦੇ ਹੋ। ਹਾਂ, ਲੁੱਕ ਤੁਹਾਡੀ ਥੋੜੀ ਥੋੜੀ ਮੈਂ ਅੱਜ ਦੇਖ ਕੇ ਆਇਆ, ਇਮੇਜਿਨ ਜਿਹਾ ਕਰਕੇ ਆਇਆ, ਭੁਲੇਖਾ ਜਿਹਾ ਪਾਉਂਦੇ ਹੋ।
ਫਿਰ ਮੈਨੂੰ ਲੱਗਦਾ ਤਾਂ ਹੀ ਪੰਕਜ ਸਰ ਮੈਨੂੰ ਹਮੇਸ਼ਾ ਕਹਿੰਦੇ ਰਹੇ ਮੈਨੂੰ ਵਧੀਆ ਵਧੀਆ ਵਧੀਆ।
ਅੱਛਾ ਅੱਛਾ, ਜਾਂਦੇ ਜਾਂਦੇ ਇੱਕ ਦੋ ਗੱਲਾਂ ਤੁਹਾਡੇ ਨਾਲ ਹੋਰ ਕਰਨੀਆਂ, ਦੋ ਚਾਰ ਮਿੰਟ ਨੇ। ਮੈਂ ਚਾਹੁੰਦਾ ਕਿ ਗਾਣਾ ਵੀ ਤੁਹਾਡਾ ਇੱਕ ਵਾਰੀ ਹੋਰ ਸੋਚ ਲੈ।
ਉਹ ਮੈਂ ਐਗਜ਼ੌਸਟ ਬਹੁਤ ਚੁੱਕ ਹੋ ਚੁੱਕਾ ਜੀ, ਗਾਣਾ ਫੇਰ ਗਾਵਾਂਗਾ ਕਦੇ।
ਅੱਛਾ,
ਤੇ ਹੁਣ ਆਪਾਂ ਧੰਨਵਾਦ ਕਰਨਾ ਚਾਹਾਂਗੇ ਸਾਰਿਆਂ ਦਾ ਜਿਹੜੇ ਦੇਖ ਰਹੇ ਨੇ।
ਹਾਂ ਚਲੋ, ਜਾਂਦੇ ਜਾਂਦੇ ਇੱਕ ਇੱਕ ਤਾਂ ਡਾਇਲੋਗ ਸੁਣਾ ਦਿਓ।
ਡਾਇਲੋਗ ਡਾਇਲੋਗ ਸੁਣਾਉਣਾ ਯਾਰ ਅਨਮੁੱਲੇ ਦਾ ਸੁਣਾਉਣਾ। ਸਤਿ ਸ਼੍ਰੀ ਅਕਾਲ, ਮਾਈ ਸੈਲਫ ਖੜਕ ਸ਼ੇਰ ਸਿੰਘ, ਪਿੰਡ ਭੂੰਦੜੀ, ਰਖਾਨਾ ਬਸੀਆਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਓਕੇ ਜੀ। ਸੋ ਇਹ ਸਨ ਬਾਈ Harish Verma ਹੁਣੀ, ਰਾਵੀ ਦੇ ਕੰਡੇ ਲੈ ਕੇ ਆ ਰਹੇ ਨੇ। ਉਮੀਦ ਕਰਦੇ ਹਾਂ ਕਿ ਤੁਸੀਂ Harish Verma ਦੀਆਂ ਪਹਿਲਾਂ ਵਾਲੀਆਂ ਫਿਲਮਾਂ ਵਾਂਗੂ ਹੀ ਇਸੇ ਤਰ੍ਹਾਂ ਪਿਆਰ ਦਿੰਦੇ ਰਹੋਗੇ। ਕੈਮਰਾਮੈਨ ਅਮਨ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ। ਧੰਨਵਾਦ।